ਰੋਜ਼ਾਨਾ ਹੀ ਖਬਰਾਂ ਆ ਰਹੀਆਂ ਨੇ, ਗੈਸ ਦੇ ਸਿਲੰਡਰਾਂ ਕਾਰਨ ਭਿਆਨਕ ਹਾਦਸੇ ਹੋ ਰਹੇ ਹਨ। ਇੱਕ ਹਾਦਸਾ ਕਪੂਰਥਲਾ ਜ਼ਿਲ੍ਹਾ ਦੇ ਸ਼ਹਿਰ phagwara ਵਿਖੇ ਹੋਇਆ, ਜਿੱਥੇ ਇੱਕ ਛੋਟਾ ਸਿਲੰਡਰ ਜਦੋਂ ਇੱਕ ਵਿਅਕਤੀ ਸਾਈਕਲ ਉੱਪਰ ਰੱਖ ਕੇ ਜਾਣ ਲੱਗਿਆ ਸੀ, ਅਚਾਨਕ ਲੀਕ ਹੋ ਗਿਆ ਤੇ ਨੇੜੇ ਹੀ ਇੱਕ ਚੁੱਲ੍ਹਾ ਬਾਲ ਰਿਹਾ ਸੀ ਅੱਗ, ਜਿਹਨੇ ਤੁਰੰਤ ਅੱਗ ਫੜ ਲਈ। ਇਸ ਹਾਦਸੇ ਦੌਰਾਨ ਦੋ ਪਰਿਵਾਰਾਂ ਦੇ ਸੱਤ ਮੈਂਬਰ ਇਸ ਦੀ ਲਪੇਟ ਵਿੱਚ ਆ ਗਏ, ਜਿਨ੍ਹਾਂ ਨੂੰ ਪਹਿਲਾਂ phagwara ਹਸਪਤਾਲ ਲਿਜਾਇਆ ਗਿਆ, ਬਾਅਦ ਵਿੱਚ ਚਾਰ ਦੀ ਹਾਲਤ ਗੰਭੀਰ ਦੇਖਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਕੀ ਇਹ ਸਾਰਾ ਮਾਮਲਾ ਉਹ ਤੁਹਾਨੂੰ ਸੁਣਾਉਂਦੇ ਹਾਂ, ਕੀ ਕਹਿੰਦੇ ਨੇ ਪਰਿਵਾਰ ਦੇ ਮੈਂਬਰ।
अब सिलेंडर फट गया, अंदर से बाहर फेंका, बस बहुत लोग भी घायल हो गया।
कितने बजे हुआ ये हादसा?
बस ये नौ बजे के बात है।
कितने लोग जख्मी हुए हैं इसमें?
सात आमदी है।
हैं?
सात आमदी है।
बाकी ठीक ठाक है सर, एक सिविल हॉस्पिटल में?
वो जलंधर के रेफर कर दिया।
ਪਤਾ ਨਹੀਂ ਸਾਨੂੰ, ਮਤਲਬ ਅਸੀਂ ਚੀਕਾਂ ਸੁਣ ਕੇ ਬੱਚਿਆਂ ਦੀਆਂ ਆਏ ਹਾਂ, ਹੋਰ ਨਹੀਂ ਸਾਨੂੰ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਤੇ ਸਿਰਫ ਜਦੋਂ ਰੋਂਦਿਆਂ ਦੀਆਂ ਆਵਾਜ਼ਾਂ ਆਈਆਂ ਤੇ ਫਿਰ ਦੌੜ ਕੇ ਆਏ।
ਜਦੋਂ ਤੁਸੀਂ ਆਏ ਕੀ ਮ- ਕੀ ਹੋਇਆ?
ਬਸ ਇੱਥੇ ਰੌਲਾ ਜਿਹਾ ਪੈਂਦਾ ਸੀ, ਆਹ ਸਿਲੰਡਰ ਦੁਆਲੇ ਹੋਏ ਹੋਏ ਸੀਗੇ, ਹੋਰ ਤਾਂ ਕੁਛ ਨਹੀਂ ਦੇਖਿਆ।
ਸਿਲੰਡਰ ਫਟਿਆ ਵਾ ਜਾਂ ਲੀਕ ਕੀਤਾ?
ਇੱਦਾਂ ਨਹੀਂ ਪਤਾ ਹੈਗਾ ਕੀ।
ਹਾਂ, ਕਿੰਨੇ ਲੋਕ ਜ਼ਖਮੀ हुए हैं इसमें?
ਹੈਗੇ ਚਾਰ ਪੰਜ, ਪੰਜ ਛੇ ਜਣੇ ਆ ਨਾ।
ਹਾਂਜੀ।
ਹਾਂ, ਚਾਰ ਪੰਜ ਜਣੇ ਹੈਗੇ ਆ, ਹਾਂਜੀ। ਛੋਟੇ ਬੱਚੇ ਵੀ ਆ।
ਹੂੰ।
ਹਾਂਜੀ।
ਜੀ, ਅਸੀਂ ਚਾਚੋਕੀ ਰਹਿੰਦੇ, ਚਾਚੋਕੀ ਕਲੋਨੀ 'ਚ ਜੀ।
ਚਾਚੋ ਕਲੋਨੀ। ਕੀ ਮਾਮਲਾ ਕੀ ਹੈ ਜਿਹੜਾ ਸਾਰਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਆ?
ਮਾਮਲਾ ਸਰ ਇਹ ਹੈ ਕਿ ਅਸੀਂ ਦੇਖਿਆ ਸੀਗਾ ਇੱਥੇ ਅਹ, ਜਿੱਦਾਂ ਸਿਲੰਡਰ ਲੀਕ ਹੋਇਆ ਸੀਗਾ ਸਰ, ਸਿਲੰਡਰ ਲੀਕ ਹੋਇਆ ਸੀਗਾ, ਉਹਦੇ ਬਾਅਦ ਫਿਰ ਅਸੀਂ ਜਦੋਂ ਆਏ ਦੇਖਿਆ ਤਾਂ ਅੱਗ ਲੋਕੀ ਬੁਝਾਉਂਦੇ ਸੀ, ਉਹਦੇ ਵਿੱਚ ਛੇ ਨਿਆਣੇ ਜ਼ਖਮੀ ਹੋਏ ਆ ਸਰ।
ਟੋਟਲ?
ਹਾਂਜੀ ਸਰ, ਛੇ ਨਿਆਣੇ ਜ਼ਖਮੀ, ਉਹਦੇ ਘਰ ਵਿੱਚ ਵੀ ਉਹਦੇ ਅੱਗ ਲੱਗੀ ਸੀਗਾ।
ਕਿੰਨੇ ਪਰਿਵਾਰ ਇੱਥੇ ਰਹਿੰਦੇ ਆ?
ਅਸੀਂ ਸਰ ਇਹਦੇ ਵਿੱਚ ਤਾਂ ਜਿੱਦਾਂ ਪਰਿਵਾਰ ਇਹਦੇ ਤਿੰਨ ਚਾਰ ਪਰਿਵਾਰ ਦੇ ਨਿਆਣੇ ਸੀਗੇ ਇਹਦੇ ਵਿੱਚ।
ਹਾਂਜੀ, ਕਿੰਨੇ ਪਰਿਵਾਰਾਂ ਦੇ ਨਿਆਣੇ? ਚਾਰਾਂ ਦੇ?
ਨਿਆਣੇ ਦੇ ਚਾਰਾਂ ਦੇ ਜੀ ਹੈਗਾ ਛੇ ਛੇ ਨਿਆਣੇ ਤੋਂ ਜ਼ਿਆਦਾ ਜ਼ਖਮੀ ਹੋਏ, ਬਾਕੀ ਮਾੜਾ ਮੋਟਾ ਉੱਦਾਂ ਹੋਏ ਆ। ਕਾਰਨ ਸਰ ਇਹ ਸੀਗਾ ਕਿ ਜਿੱਦਾਂ ਸਿਲੰਡਰ ਸ਼ਾਇਦ ਜਾਮ ਹੋਇਆ ਸੀਗਾ, ਇਹਨਾਂ ਨੇ ਸਿਲੰਡਰ ਇੱਦਾਂ ਮੁੱਦਾ ਕਰਕੇ ਰੱਖਿਆ, ਮੁੱਦਾ ਕਰਨ ਬਾਅਦ ਉਹ ਸਿਲੰਡਰ ਦੇ ਵਿੱਚ ਪਾਈਪ 'ਚ ਅੱਗ ਲੱਗ ਗਈ।
ਕਿੰਨੇ ਕੁ ਵਜੇ ਹਾਦਸਾ ਹੋਇਆ ਇਹ?
ਇਹ ਸਰ ਗੱਲ ਆ ਸਾਢੇ ਨੌ ਵਜੇ ਦੇ ਕਰੀਬ ਹੈ।
ਸਾਢੇ ਨੌ ਵਜੇ।
ਹਾਂਜੀ ਸਰ।
ਤੇ ਮੱਗੀ ਜਿਹੜੀਆਂ ਮੱਗੀ ਫਟ ਹੋਏ, ਇੰਜਰਡ ਹੋਏ ਆ, ਉਹ ਕਹਾਂ ਭੇਜੇ?
ਉਹ ਸਰ ਸਿਵਲ ਵਿੱਚ ਭੇਜੇ ਗਏ ਆ।
ये ये इनके बराबर एक गैस था, वो लीक हो गया, जब करके आग लग गई।
हाँ, क्या नाम है, कितने लोग आपके मगी?
तीन लड़कियां हैं जी मेरी।
हाँ जी।
तीन लड़कियां हैं।
क्या नाम है उन- उनका?
एक का रोजी, एक का रूमा, एक का जानम।
जाना। तो कितने बजे हुआ ये हादसा?
जी। जी, साढ़े आठ बजे हुआ जी।
साढ़े आठ बजे।
जी।
तो दो परिवार रहते थे वहाँ?
परिवार तो कई रहते थे जी वहाँ, चार पांच।
किसके मकान में रहते हैं वहाँ?
क्या नाम है वो बाबा का?
तेजा सिंह।
तेजा सिंह में रहते थे जी।
वो वहाँ पे है तेजा सिंह तो भाग गया?
वहाँ वहाँ था नहीं जी।
नहीं, वहाँ नहीं था, वहाँ नहीं था, वो चले जाता है।
हैं?
वहाँ था नहीं वहाँ इस टाइम वो।
तो सिलेंडर छोटा फटा कि बड़ा?
छोटा सिलेंडर था जी इनका, दो ढाई किलो वाला जो उनसे पड़ आता है उसमें। पाँच
कितने लोग जख्मी हो गए टोटल?
छः लोग हो गए जी।
छः लोग हो गए।
हम जा रहे थे गैस भरवाने, बाहर लक्कड़ पे, जो लक्कड़ वाला चूल्हा पे खाना पक रहा था, जो कि हम जैसे ही निकले, साइकिल पे जैसे ही गैस रख रहे हैं, वैसे ही आग उधर से पकड़ लिया।
क्या सिलेंडर फट गया?
सिलेंडर फटा नहीं, फटा नहीं, सिर्फ उससे गैस जैसे ऊपर का निप्पल होता है, वो खुल गया, पूरा पूरा खुल गया। वो आग लगने के बाद पूरा खुल गया।
कितने लोग जख्मी हुए?
जख्मी हम दो परिवार, हम अपना वाइफ है, हम हैं और मेरा छोटी बंदे ठीक नहीं है, ये सब अभी जला हुआ है। अभी मेरा परिवार जो है पूरी तरह से जल चुका है।
उसका नाम क्या है?
आरती कुमारी।
आरती कुमारी। और कौन है साथ में?
मेरा बच्ची है दो महीने का, अनुष्का कुमारी।
ਸਾਡੇ ਤੋਂ ਸਵੇਰੇ ਅੱਠ ਪੰਜਾਹ ਏ ਐਮ ਤੇ ਅਪਰੋਕਸੀਮੇਟਲੀ ਛੇ ਜਾਣੇ ਆਏ ਨੇ with the history of burn ਤੇ ਦੋ ਫੈਮਿਲੀਜ਼ ਨੂੰ ਬਿਲੋਂਗ ਕਰਦੇ ਸੀ ਤੇ ਪੇਸ਼ੈਂਟ ਸਾਡੇ ਤੋਂ ਆਏ ਨੇ। ਆਪਾਂ ਐਮਰਜੈਂਸੀ ਟ੍ਰੀਟਮੈਂਟ ਸ਼ੁਰੂ ਕਰਤਾ ਹੈ। ਪ- ਕਾਫੀ ਝੁਲਸੇ ਸੀ, ਨਾਲ ਅ, ਇਹਨਾਂ ਦੇ ਦੋ ਬੱਚੇ ਵੀ ਸੀਗੇ ਤੇ ਐਮਰਜੈਂਸੀ ਟ੍ਰੀਟਮੈਂਟ ਕਰ ਸ਼ੁਰੂ ਕਰ ਦਿੱਤਾ ਗਿਆ ਹੈ। ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ ਹੈ ਤੇ ਇਹਨਾਂ ਨੂੰ ਬਰਨ ਯੂਨਿਟ ਰੈਫਰ ਕਰ ਦਿੱਤਾ ਗਿਆ ਜਾਏਗਾ ਜੀ।
ਮੈਡਮ, ਕੰਡੀਸ਼ਨ ਕਿੱਦਾਂ ਇਹਨਾਂ ਮਤਲਬ ਕਿ?
ਪੇਸ਼ੈਂਟ ਫਿਲਹਾਲ ਸਟੇਬਲ ਨੇ, ਬਟ ਬਰਨ ਕਾਫੀ ਜ਼ਿਆਦਾ ਹੈ ਤੇ ਥੋੜੀ ਦਰਦ ਵਿੱਚ ਨੇ ਉਹ।
ਕੋਈ ਰੈਫਰ ਵਗੈਰਾ ਵੀ ਕੀਤਾ ਜਾਊਗਾ ਜਾਂ?
ਇਹਨਾਂ ਨੂੰ ਪਹਿਲਾਂ ਐਮਰਜੈਂਸੀ ਟ੍ਰੀਟਮੈਂਟ ਦਿੱਤਾ ਜਾਊਗਾ, ਸਟੇਬਲਾਈਜ਼ ਕੀਤਾ ਜਾਊਗਾ, ਫਿਰ ਬਰਨ ਯੂਨਿਟ ਰੈਫਰ ਕੀਤਾ ਜਾਏਗਾ।